ਉਹਦੇ ਪਿੰਡ ਦੇ ਕੋਲੋਂ ਲੰਘਦਿਆਂ ਸੀਨੇ ਖੋਹ ਪੈਂਦੀ ਏ, ਨਾ ਚਾਹੁੰਦੇ ਹੋਏ ਵੀ ਅੱਖ ਮੇਰੀ ਉਦੋਂ ਰੋ ਪੈਂਦੀ ਏ। ਉਹ ਮੋੜ ਛੱਪੜ ਤੇ ਬੋਹੜ ਦੁਕਾਨ ਵੀ ਚੇਤੇ ਆ, ਉਹਦੇ ਪਿੰਡ ਦੇ ਭੋਲੇ ਲੋਕ ਵੀ ਰੱਬ ਚਹੇਤੇ ਆ। ਉਹ ਉਹ ਪਿੰਡਾਂ ਦੀ ਜਿੱਥੇ ਘਰ ਤੋਂ ਬਾਹਰ ਮਨ੍ਹਾ ਸੀ, ਉਹਦੀ ਸਾਦਗੀ ਉੱਤੋਂ ਹੋਇਆ ਸੱਚੀਂ ਯਾਰ ਫਨਾ ਸੀ। ਮੈਨੂੰ ਇਹ ਦੁਨੀਆ ਵਿੱਚ ਉਹ ਤੋਂ ਸੋਹਣਾ ਨਕਸ਼ ਨਹੀਂ ਮਿਲਿਆ, ਜਿਹਨੇ ਰਾਜ ਦੀ ਰੂਹ ਨੂੰ ਛੋਹਿਆ ਅੱਜ ਤੱਕ ਸ਼ਖ਼ਸ ਨਹੀਂ ਮਿਲਿਆ। ਉਹਨੂੰ ਤੱਕ ਕੇ ਤਾਂ ਫਿਰ ਪਰੀਆਂ ਵੀ ਸ਼ਰਮਾ ਜਾਵਣ, ਉਸ ਰੂਹ ਨੂੰ ਦੇਣ ਸਲਾਮੀ ਸਾਰੀਆਂ ਆ ਜਾਵਣ। ਕੁਝ ਰੂਹਾਂ ਚਾਹੀਆਂ ਜਾਂਦੀਆਂ ਨੇ ਪਰ ਪਾ ਨਹੀਂ ਸਕਦੇ, ਪਰ ਇਹ ਵੀ ਸੱਚ ਏ ਦਿਲ ਨੂੰ ਇਹ ਸਮਝਾ ਨਹੀਂ ਸਕਦੇ। ਚੱਲ ਕਰੀਏ ਰਾਜ ਕਿਨਾਰਾ ਜੇ ਕਦੇ ਮਿਲਣਾ ਹੀ ਨਹੀਂ, ਉਹ ਫੁੱਲਾਂ ਜਿਹੀ ਨੇ ਇਹ ਥਲਾਂ ਵਿੱਚ ਖਿਲਣਾ ਹੀ ਨਹੀਂ, ਉਹ ਫੁੱਲਾਂ ਜਿਹੀ ਨੇ ਇਹ ਰੇਤਿਆਂ ਵਿੱਚ ਖਿਲਣਾ ਹੀ ਨਹੀਂ।